ਹੰਗਾਰਾ ਸੰਗਤ ਦਾ ਬਹੁਤ ਹੈ ਖੁਵਾਰ ਹੋਇਸਾ ਮਿਲेंगे ਬੱਚੇ ਸ਼ਰਨ ਦੇ ਹੋਏ ਸਾਡੇ ਗੁਰੂ ਸਾਹਿਬ ਦੀ ਬਾਣੀ ਸਾਨੂੰ ਹਮੇਸ਼ਾ ਹੀ ਇੱਕ ਤੁਰੇ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੀ ਆ ਇੱਕ ਰਹਿਣ ਦਾ ਉਪਦੇਸ਼ ਦਿੰਦੀ ਆ ਔਰ ਇੱਕ ਰੱਬ ਨੂੰ ਸਾਰਿਆਂ ਚ ਵੇਖਣ ਦਾ ਵੀ ਉਪਦੇਸ਼ ਦਿੰਦੀ ਆ ਬਾਕੀ ਜਦੋਂ ਅਸੀਂ ਗੁਰੂ ਤੋਂ ਦੂਰ ਹੁੰਨੇ ਆ ਤੇ ਉਦੋਂ ਸਾਡੇ ਤੇ ਕੱਜ ਤੇ ਵਿਕਾਰ ਤੇ ਬੁਰਾਈਆਂ ਪੈਦਾ ਹੁੰਦੀਆਂ ਤੋਂ ਸਾਡਾ ਤੇ ਹੋਈ ਆ ਵੀ ਅਸੀਂ ਸਾਰੇ ਗੁਰੂ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਵਧੀਆ ਹੰਗਾਰਾ ਸੰਗਤ ਦਾ ਔਰ ਜਿਵੇਂ ਜਿਵੇਂ ਕੋਈ ਕਿਉਂਕਿ ਆਪਾਂ ਗੁਰੂ ਸਾਹਿਬ ਦੇ ਜਿੰਨਾ ਹੀ ਨੇੜੇ ਆਵਾਂਗੇ ਉਨਾ ਹੀ ਆਨੰਦ ਆ ਉਹਨੀਆਂ ਖੁਸ਼ੀਆਂ ਤਾਂ ਵਧੀਆ ਚੱਲ ਰਿਹਾ ਹੈ ਜਿਸ ਤਰੀਕੇ ਦੇ ਨਾਲ ਧਰਮ ਪਰਿਵਰਤਨ ਜਿਹੜਾ ਹੈਗਾ ਹੈ ਪੰਜਾਬ ਦੇ ਵਿੱਚ ਲਗਾਤਾਰ ਵਧ ਰਿਹਾ ਹੈ ਉਸ ਚੀਜ਼ ਨੂੰ ਮੁੜ ਤੋਂ ਜਿਹੜਾ ਹੈਗਾ ਕਿ ਸਿੱਖ ਜਿਹੜੇ ਨੇ ਆਪਣੇ ਕਾਫੀ ਜਿਹੜਾ ਹੈਗਾ ਕੁਐਸਚਨ ਦੇ ਵਿੱਚ ਆ ਰਹੇ ਨੇ ਉਸੀ ਨੂੰ ਮੁੜ ਤੋਂ ਪਰ ਜਿਹੜਾ ਹੈਗਾ ਵਾਪਸ ਲਿਆਉਣ ਦੇ ਲਈ ਕੀ ਕੁਝ ਤੁਸੀਂ ਵੀ ਚਿੰਤਾ ਪ੍ਰਗਟ ਕੀਤੀ ਹੈ ਉਹ ਮੋੜ ਪਾ ਲੈ ਲਈ ਆਪਣਾ ਕੀ ਕੀਵੇਂ ਪ੍ਰੋਲਾਹ ਜੀ ਜਿਹੜਾ ਤੇ ਸਿੱਖਾ ਜੀ ਉਹ ਕਦੀ ਧਰਮ ਨਹੀਂ ਪਰਿਵਰਤਨ ਕਰਦਾ ਉਹ ਬੰਦ-ਬੰਦ ਕਟਾਜੂ ਕੋਪਰੀ ਲਵਾਲੂ ਜੀ ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਣੀ ਸ ਦੇ ਨਹੀਂ ਉਹਨਾਂ ਨੂੰ ਕੋਈ ਪਰਗਲਾ ਲੈਂਦਾ ਮੈਂ ਉੱਪਰ ਵੀ ਕਹਿ ਕੇ ਆਇਆ ਕਿ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ ਗੁਰੂ ਸਾਹਿਬ ਨੇ ਵੀ ਇਦਾਂ ਹੀ ਲਾਇਆ ਸੀ ਜਿੱਥੋਂ ਤੱਕ ਉਹਨਾਂ ਨੂੰ ਨੇੜੇ ਲਿਆਉਣ ਦੀ ਗੱਲ ਆ ਮੇਰੀ ਸਮੁੱਚੀ ਕੌਮ ਨੂੰ ਵੀ ਅਪੀਲ ਆ ਕਿ ਅਸੀਂ ਆਪਣਾ ਜਿਹੜਾ ਦੁਸ਼ਮੰਦ ਕੱਢਦੇ ਆ ਜੇ ਨਹੀਂ ਕੱਢਦੇ ਤੇ ਕੱਢੀਏ ਜੀ ਉਹ ਜਿਹੜਾ ਸਾਡਾ ਦਸਬੰਦ ਦਾ ਠੀਕ ਆ ਅਸੀਂ ਧਰਮਤ ਕਾਰਜਾਂ ਤੇ ਵੀ ਲਾਈਏ ਜਿੱਥੇ ਲੱਗਣਾ ਪਰ ਉਹਦੇ ਨਾਲ ਨਾਲ ਜਿਹੜਾ ਕੋਈ ਸਾਡੇ ਪਿੰਡ ਚ ਕੋਈ ਆ ਆਰਥਿਕ ਤੌਰ ਤੇ ਆਰਥਿਕ ਤੌਰ ਤੇ ਪਛੜਿਆ ਹੈ ਜ਼ਰੂਰਤਮੰਦ ਦੇ ਜੇ ਉਹਦੇ ਬੱਚੇ ਦੀ ਕੋਈ ਫੀਸ ਦਾ ਮਸਲਾ ਆ ਪਾ ਫੀਸ ਦਈਏ ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਦੀ ਗੱਲ ਆ ਪਾ ਮੈਂ ਕਹਿੰਦਾ ਉਹ ਕਿਸੇ ਵੀ ਧਰਮ ਦਾ ਵੇ ਇਹ ਵੀ ਨਹੀਂ ਮਸਲਾ ਆਪਾਂ ਉਹਦੀ ਮਦਦ ਕਰੀਏ ਜਦੋਂ ਆਪਾਂ ਇੱਕ ਦੂਦੇ ਦੀਆਂ ਬਾਹਾਂ ਬਣਾਾਂਗੇ ਪੰਜਾਬ ਤੇਵੇਂ ਦਾ ਹੀ ਆ ਕਿ ਜਿੱਥੇ ਇੱਕ ਦੂਜੇ ਦੀਆਂ ਬਾਹਾਂ ਬਣਿਆ ਜਾਂਦਾ ਸਹਾਰਾ ਬਣਿਆ ਜਾਂਦਾ ਉਦੋਂ ਫਿਰ ਇਹ ਮੁਸ਼ਕਲਾਂ ਰੁਕ ਜਾਣਗੀਆਂ ਸਾਨੂੰ ਆਪਣਾ ਦਸਵੰਦ ਦੀ ਵਰਤੋਂ ਠੀਕ ਕਰਨੀ ਚਾਹੀਦੀ ਆ ਗਰੀਬਾਂ ਤੇ ਲੋੜਵੰਦਾਂ ਦੇ ਉੱਤੇ ਇਹੋ ਹੀ ਹੱਲ ਆ ਬਾਕੀ ਆਸਰਾ ਗੁਰੂ ਦੇ ਸ਼ਬਦ ਦਾ ਜਦੋਂ ਆਪਾਂ ਗੁਰੂ ਸ਼ਬਦ ਉਹਨਾਂ ਨੂੰ ਦੱਸਾਂਗੇ ਗੁਰੂ ਦੀ ਗੱਲ ਦੱਸਾਂਗੇ ਗੁਰੂ ਦੀ ਬਾਤ ਪਾਵਾਂਗੇ ਤਾਂ ਫਿਰ ਹਰੇਕ ਦੇ ਉੱਤੇ ਅਸਰ ਹੁੰਦਾ ਜੇ ਸੱਜਣ ਪਹਿਲਾਂ ਠਾਗੀ ਹੈਗਾ ਸੀ ਪਰ ਜਦੋਂ ਉਹਨੇ ਸੁਣਿਆ ਉਦਲ ਕਹਿ ਹਾਂ ਚਿਲਕਣਾ ਘੋਟਮ ਕਾਲੜੀ ਮਸ ਥੋਤਿਆਂ ਜੂਠ ਨਾ ਉਤਰ ਜੇ ਸੋਤੋਂ ਮਾਤੇਸ ਤਾਂ ਉਹ ਵੀ ਭਾਈ ਸੱਜਣ ਬਣ ਗਿਆ ਤਾਂ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ ਬਾਣੀ ਦੇ ਵਿੱਚ ਆਉਂਦਾ ਅਜਾਮਲ ਪਾਪੀ ਦਗ ਜਾਣੇ ਨਿਮਖ ਮਾਹੇ ਨਿਸਤਾਰਾ ਅਜਾਮਲ ਨੂੰ ਲੋਕ ਪਾਪੀ ਕਹਿੰਦੇ ਸੀ ਪਰ ਜਦੋਂ ਰੱਬ ਦੇ ਨੇੜੇ ਆਏ ਤਾਂ ਉਹਦਾ ਵੀ ਉਧਾਰ ਹੋ ਗਿਆ ਆਪਾਂ ਜਦੋਂ ਗੁਰੂ ਦੀ ਗੱਲ ਲੈ ਕੇ ਹਰੇਕ ਤੇ ਜਾਵਾਂਗੇ ਆਪਾਂ ਆਪਣੇ ਸਮਾਜ ਨੂੰ ਠੀਕ ਵੀ ਕਰਨਾ ਸਚਿਆਰ ਬਣਾਉਣਾ ਸੋਹਣਾ ਬਣਾਉਣਾ ਵਾ ਭਾਈਚਾਰਾ ਕਾਇਮ ਕਰਨਾ ਇਤਫਾਕ ਤੇ ਮੁਹੱਬਤ ਹੋਵੇ ਸਾਡੀ ਇਸ ਦੁਨੀਆ ਦੇ ਵਿੱਚ ਉਹਦੇ ਨਾਲ ਦੀ ਨਾਲ ਜੇ ਕੋਈ ਲਾਲਚਵਸ ਦੂਦੇ ਪਾਸੇ ਗਿਆ ਵੀ ਆ ਅਸੀਂ ਆਪਣੇ ਦਸਵੰਧ ਦੀ ਸਾਰਥਕ ਵਰਤੋਂ ਕਰਕੇ ਆਪਾਂ ਉਹਨਾਂ ਦੀ ਮਦਦ ਕਰ ਦਈਏ ਤੇ ਕੋਈ ਮਸਲਾ ਨਹੀਂ ਹੈਗਾ ਕਸ਼ਮੀਰ 'ਚ ਜਿਹੜਾ ਤਤਲੋਗਾਰਥ ਹੋਈ ਉਸ ਤੋਂ ਬਾਅਦ ਹੁਣ ਦੋਨਾਂ ਮੁਲਕਾਂ ਦੇ ਜਿਹੜੇ ਹਾਲਾਤ ਕੋਈ ਸੁਖਾਵੇ ਨਹੀਂ ਹੈ ਦੇਖੋ ਮੈਂ ਤੇ ਸੱਚੇ ਪਾਤਸ਼ਾਹਗੇ ਅਰਦਾਸ ਕਰੂੰ ਕਿ ਇੱਥੇ ਸੁਖ ਸ਼ਾਂਤੀ ਹੋਵੇ ਔਰ ਇੱਥੇ ਨਹੀਂ ਸਾਰੀ ਦੁਨੀਆ ਦੇ ਵਿੱਚ ਹੋਵੇ ਸਾਡੇ ਪ੍ਰੇਮ ਪਿਆਰ ਮੁਹੱਬਤ ਬਣੀ ਰਹਿਣੀ ਚਾਹੀਦੀ ਆ ਕੋਈ ਵੀ ਤਤ ਕਿਤੇ ਵੀ ਹੋਣ ਜਿਹੜੇ ਕਿਸੇ નિર્ਦੋਸ਼ ਨੂੰ ਮਾਰਦੇ ਆ ਉਹ ਨਹੀਂ ਹੋਣਾ ਚਾਹੀਦਾ ਮੈਂ ਜਿਹੜੇ ਗਏ ਨੇ ਦੁਨੀਆ ਤੋਂ ਉਹਨਾਂ ਲਈ ਸੱਚੇ ਪਾਤਸ਼ਾਹ ਕੇ ਉਦਨ ਵੀ ਅਰਦਾਸ ਕੀਤੀ ਮੈਂ ਅੱਜ ਵੀ ਕਰਦਾ ਸੱਚੇ ਪਾਤਸ਼ਾਹ ਉਹਨਾਂ ਦੀਆਂ ਆਤਮਾਵਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਪਰਿਵਾਰਾਂ ਦੀ ਬੜਾ ਅਸਹਿ ਦੁੱਖਾ ਪਰਿਵਾਰਾਂ ਨੂੰ ਵੀ ਸੱਚੇ ਪਾਤਸ਼ਾਹ ਹੁਣ ਹਿੰਮਤ ਬਖਸ਼ੇ ਬਲ ਬਖਸ਼ੇ ਕਿ ਉਹ ਇਸ ਪਾਣੇ ਨੂੰ ਮੰਨ ਸਕਣ ਪਰ ਮੈਂ ਗੁਰੂ ਅਗੇ ਅਰਦਾਸ ਕਰਦਾ ਕੁੱਲ ਦੁਨੀਆ ਦੇ ਵਿੱਚ ਕਿਤੇ ਵੀ ਐਵੇਂ ਨਹੀਂ ਹੋਣਾ ਚਾਹੀਦਾ ਇਹ ਕਿਸੇ ਲਈ ਵੀ ਠੀਕ ਨਹੀਂ ਆ ਅਸੀਂ ਕਿਸੇ ਨੂੰ ਜਾਨ ਨਹੀਂ ਦੇ ਸਕਦੇ ਕਿਤੇ ਕਿਸੇ ਨੂੰ ਵੀ ਕਿਸੇ ਨੂੰ ਕਿਸੇ ਦੀ ਵੀ ਜਾਨ ਲੈਣ ਦਾ ਕੋਈ ਹੱਕ ਨਹੀਂ ਹੈਗਾ ਕੋਈ ਕਿਤੇ ਵੀ ਕਰੇ ਇਹ ਨਹੀਂ ਹੋਣਾ ਚਾਹੀਦਾ ਇਹ ਮੁਹੱਬਤ ਇਤفاق ਹੀ ਰਹਿਣਾ ਚਾਹੀਦਾ ਤੋਂ ਕਟੜਤ ਨਹੀਂ ਹੋਣੀ ਚਾਹੀਦੀ ਜਿਸ ਤਰੀਕੇ ਨਾਲ ਉਸ ਤੇ ਆਪਣੇ ਧਰਮ ਦਾ ਨਾਮ ਲੈ ਕੇ ਇੱਕ ਮਨਸ਼ਾ ਕੀ ਲੱਗਦੀ ਹੈ ਕਿ ਜਿਹੜਾ ਬਾਏ ਰਿਕਾ ਖਾਸਾ